ਸੀਪੀ ਸਾਹਿਬ ਲੁਧਿਆਣਾ ਸ੍ਰੀ ਖੁਲਦੀਪ ਸਿੰਘ ਚਾਲਦੀ ਦਿਸ਼ਾ ਨਿਰਦੇਸ਼ ਤੇ ਅਗਵਾਈ ਹੇਠ ਪੰਜਾਬ ਪੁਲਿਸ ਵਿੱਚ ਦਾਣਾ ਜਮਾਲਪੁਰ ਚੌਕੀਨ ਚਾਰ ਸਰਜੀਤ ਸਿੰਘ ਕਮੁਡੀਆਂ ਨੇ ਬਹੁਤ ਮਿਹਨਤ ਕਰਕੇ ਦੋ ਬੰਦੇ ਕਾਬੂ ਕੀਤੇ ਜਿਨ੍ਹਾਂ ਨੇ ਨਿਤੀ 216 ਨੂੰ ਇੱਕ ਵਿਅਕਤੀ ਨੂੰ ਡਰਾਮ ਘਾ ਕੇ ਉਹ ਤੋਂ ਪੈਸੇ ਤੇ ਮੋਬਾਈਲ ਖੋਹ ਕੀਤਾ ਸੀ ਜਿਨ੍ਹਾਂ ਨੂੰ ਉਸੇ ਦਿਨ ਹੀ ਕਾਬੂ ਕਰਕੇ ਉਹਦੇ ਦੋ ਸਾਥੀ ਹੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਹੁਣ ਤੱਕ ਬਰਾਬੇ ਪੁੱਛੇ ਕਰੀਓ ਇੱਕ ਤੱਤੀ ਵਾਰ ਦਾ ਤਾਂ ਮੰਨੀਆਂ ਨੇ ਉਸ ਤੋਂ ਬੜੀ ਵੱਡੀ ਸਫਲਤਾ ਹੈ ਜਿਹਦੇ ਵਿੱਚ ਚਾਰ ਮੋਟਰਸਾਈਕਲ 10 ਮੋਬਾਈਲ ਫੋਨ ਇੱਕ ਐਕਟਿਵਾ ਪਰਸ ਬੈਗ ਤੇ ਇੱਕ ਰਾਡ ਲੋਹਾ ਤੇ ਸਾਈਕਲ ਤੇ ਇੱਕ ਹਥਿਆਰ ਜਿਹੜਾ ਗਰਾਰੀ ਟਾਈਪ ਲੋਹੇ ਦਾ ਹੁੰਦਾ ਉਹ ਇਹਨਾਂ ਤੋਂ ਬਰਾਮਨਾ ਕੀਤਾ ਤਾਂ ਇਹ ਜਿਹੜੇ ਹੈਗੇ ਰੋਜ਼ੀ ਕਰਿਓ ਹਰ ਰਾਤ ਸ਼ਹਿਰਾਂ ਅੜੜ ਥਾਵਾਂ ਤੇ ਜਾ ਕੇ ਸੁੰਸਾਨ ਜਗ੍ਹਾਾਂ ਤੇ ਜਾ ਕੇ ਲੋਕਾਂ ਨਾਲ ਪੁੱਟਮਾਰ ਕਰਦੇ ਸੀ ਲੁੱਟਖੋ ਕਰਦੇ ਸੀ ਜਿਹਦੇ ਬਾਰੇ ਡਿਟੇਲ ਜਿਹੜੀ ਹੈ ਸਾਰੀ ਸ਼ੇਅਰ ਕੀਤੀ ਗਈ ਹੈ ਕਿੱਥੇ ਕਿੱਥੇ ਮੁਕਦਮੇ ਦਰਜ ਨੇ ਅਗਲੀ ਕਾਰਵਾਈ ਕੀਤੀ ਜਾਏਗੀ ਇਸ ਤਰ੍ਹਾਂ ਦੁਸ਼ੀੜੇ ਹੈਗਾ ਇਹਨਾਂ ਤੇ ਪਹਿਲਾਂ ਵੀ ਜਿਹੜੇ ਮਕਦਮੇ ਚੱਲਦੇ ਹੈ ਔਰ ਅਗਰ ਹੈ ਤਾਂ ਕਿੰਨੇ ਮਕਦਮੇ ਨਹੀਂ ਹੁਣ ਤੱਕ ਮਕਦਮੇ ਬਾਰੇ ਡਿਟੇਲ ਨਹੀਂ ਪਤਾ ਕਰਨ ਲੱਗ ਸਕੇ ਲੇਕਿਨ ਫਿਰ ਵੀ ਮਤਲਬ ਸਾਰੇ ਥਾਣਾ ਡਿਟੇਲ ਮੰਗੀ ਗਈ ਆ ਅਜੇ ਪਤਾ ਲੱਗੇ ਫਿਰ ਤੁਹਾਨੂੰ ਦੱਸਾਂਗੇ ਇਹਨਾਂ ਦੀ ਮੌਡਲ ਸਿਪਰੈਂਡੀ ਸੇਮ ਇੱਕੋ ਤਰ੍ਹਾਂ ਦੀ ਰਹਿੰਦੀ ਸੀਗੀ ਰਾਗੀਰਾਂ ਨੂੰ ਰੋਕਦੇ ਸੀਗੇ ਜਾਂ ਵੈਪਨ ਦਿਖਾ ਕੇ ਆ ਕਈ ਜਗ੍ਹਾ ਤੇ ਇਹ ਵੀ ਦੇਖਿਆ ਕਿ ਸ਼ਾਇਦ ਵੈਪਨ ਮਾਰਿਆ ਵੀ ਗਏ ਇਹਨਾਂ ਦੇ ਇਹ ਨਾ ਜਿੱਦਾਂ ਦਾ ਮਾਹੌਲ ਦੇਖਦੇ ਸੀ ਜੇ ਕੋਈ ਘਾੜਦਾ ਸੀ ਉਹਨੂੰ ਕੁੱਟਮਾਰ ਕਰਕੇ ਡਰਾ ਲੈਂਦੇ ਸੀ ਜਿੱਦਾਂ ਇੱਕ ਦੋ ਜਗ੍ਹਾ ਪ ਉਹ ਉਤੋਂ ਮੋਟਰਸਾਈਕਲ ਚੱਕ ਕੇ ਭੱਜ ਗਏ ਉਹਨੂੰ ਡਰਾ ਲਿਆ ਸਵੈਗੀ ਵਾਲੀ ਇੱਕ ਦੋ ਵਾਰ ਦਾ ਤਾਂ ਹੈਗੀਆਂ ਜਿੱਦੇ ਉਹਦਾ ਬੈਕ ਹੋ ਕੇ ਲੱਗੇ ਤੇ ਰਿਕਵਰੀ ਸਰ ਕੀ ਕੀ ਹੋਈ ਰਹੀ ਜਿੱਦੇ ਰਿਕਵਰੀ ਹੋਈ ਹੁਣ ਤੱਕ 4 ਮੋਟਰਸਾਈਕਲ ਆ ਗਏ ਜਿਹੜੇ ਆਰਡਰ ਮਾਰਕਾ ਦੇ ਨੇ 11 ਮੋਬਾਈਲ 10 ਮੋਬਾਈਲ ਫੋਨ ਇੱਕ ਐਕਟਿਵਾ ਪਰਸ ਬੈਗ ਰਾਡ ਲੋਹਾ ਹੁਣ ਤੱਕ ਇਹ ਚੀਜ਼ਾਂ ਬਰਾਮਦ ਹੋਈ ਸਰ ਇਹ ਕਿੰਨੇ ਟੋਟਲ ਕਿੰਨੇ ਬੰਦੇ ਉਹ ਇਹਨਾਂ ਦਾ ਮੁਲਾਕਾਤ ਕਿੱਦਾਂ ਆਈ ਕਿਤੇ ਪਹਿਲਾਂ ਵੀ ਇਹਨਾਂ ਨੂੰ ਕੋਈ ਸੰਭੀ ਹੈ ਕਿ ਉਹਦਾ ਬਹੁਤ ਦਲੇਰ ਦੋਸਤ ਇਹ ਜਿਹੜੇ 4 ਜਣੇ ਹੈਗੇ ਆ ਸੰਜੀਵ ਕੁਮਾਰ ਦੀਪਕ ਪਰਦੀਪ ਤੇ ਕਾਨਾ ਇਹ ਚਾਰ ਸਾਥੀ ਹੈਗੇ ਆ ਜਿਹੜੇ ਦੋ ਪਿੱਲੋ ਰੈਸਟੋਰੈਂਟ ਸੀ ਦੋ ਬਾਅਦ ਚ ਹੋਏ ਕੱਲ ਨੂੰ ਇਹ ਚਾਰੇ ਸਾਥੀ ਨੇ ਨਸ਼ਾ ਕਰਨ ਦੇ ਆਦੀ ਨੇ ਤੋਂ ਸਾਰੇ ਹੀ ਜਮਾਲਪੁਰ ਏਰੀਆ ਦੇ ਰਹਿਣ ਵਾਲੇ ਨੇ ਦੋ ਅਕਸਰੇ ਮਿਲਦੇ ਜਉਂਦੇ ਪਲਾਨਿੰਗ ਕਰਕੇ ਤੇ ਦੋ ਦੀ ਲੋੜ ਆ ਤਿੰਨ ਦੀ ਚਾਰ ਦੀ ਉਹਦਾ ਮਤਲਬ ਵਾਰਦਾ ਕਰਦੇ ਸਰ ਜਿਹਨੇ ਮੋਬਾਈਲ ਵਗੈਰਾ ਸਨੇਚ ਕਰ ਦਿੱਤੀ ਜਾਂ ਮੋਟਰਸਾਈਕਲ ਇਹ ਜਾ ਕੇ ਕਿਤੇ ਨਾ ਕਿਤੇ ਤਾਂ ਵੇਚਦੇ ਹੋਗੇ ਹਾਂਜੀ ਉਹ ਪੁਛਕੇ ਚੱਲ ਰਹੀ ਆ ਅਜੇ ਤੱਕ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਬਰਾਮਦੀ ਕੀਤੀ ਆ ਹੁਣ ਪੁਛਕੇ ਕਰਕੇ ਕਿੰਨੂੰ ਵੇਚਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਜੇਦੀ ਮੈਲਫਾਈਡ ਹੋ ਗਈ ਸਰ ਗੜੀ ਜਗਾਂ ਨੂੰ ਟਾਰਗੇਟ ਕਰਦੇ ਨੇ ਲੁਧਿਆਣੇ ਤੋਂ ਬਾਹਰ ਵੀ ਇੱਥੇ ਟਾਰਗੇਟ ਕਰਦੇ ਨੇ ਲੁਧਿਆਣੇ ਦੇ ਜਿਆਤਰ ਮਤਲਬ ਬੇਵਾਦ ਏਰੀਆ ਜਿੱਥੇ ਲਾਈਟ ਨਾ ਹੋਵੇ ਜਿੱਥੇ ਕੈਮਰੇ ਦੀ ਸ਼ਾਰਟੇਜ ਹੋ ਤੋ ਲੇਕਿਨ ਅਚਾਨਕੇ ਪੁਲਿਸ ਦੀ ਮਹਿਤਰਾ ਕਾਬੂ ਆਏ ਨੇ ਤਾਂ ਸਾਰੀਆਂ ਵਾਰਤਾ ਦਾ ਰਪੋਰਟ ਹੋਈਆਂ ਕਰੀਬ 31 ਵਾਰਤਾ ਹੁਣ ਤੱਕ ਕਰ ਚੁੱਕੇ ਪਹਿਲਾਂ ਜੇਲ੍ਹ ਜਾ ਚੁੱਕੇ ਨਹੀਂ ਪਹਿਲੋਂ ਇਹਨਾਂ ਦੇ ਖਿਲਾਫ ਇਹ ਤਾਂ ਨਹੀਂ ਪਤਾ ਲੱਗਿਆ ਫਿਰ ਵੀ ਵਕਫ ਵਗੈਰੇ ਜਿਵੇਂ ਵਾਰਤਾ ਦਾ ਕੀਤੀਆਂ ਉੱਥੇ ਇਨਟੀਮੇਸ਼ਨ ਦੇ ਦਿੱਤੀ ਆ ਫਿਰ ਪਤਾ ਲੱਗੇਗਾ ਵੀ ਉੱਥੇ ਐਫ ਆਰ ਦਰਜ ਹੈ ਕਿ ਨਹੀਂ ਹੈ ਹਾਂਜੀ ਹੁਣ ਪੁਲਿਸ ਰਿਮਾਂਡ ਤੇ ਪੁੱਛ ਕੇ ਚੱਲਦੇ ਆ